ਜੇ ਅਸੀਂ ਆਪਣੀ ਜ਼ਿੰਦਗੀ 'ਚ ਜਿੱਤ ਪਾਉਣੀ ਹੈ ਤਾਂ, ਜੇ ਅਸੀਂ ਆਪਣੇ ਦੁਸ਼ਮਣਾਂ ਤੇ ਜਿੱਤ ਪਾਉਣੀ ਹੈ ਤਾਂ ਉਹਦੇ ਲਈ ਅਸੀਂ ਕੀ ਕਰਨਾ ਹੈ? ਉਸ ਦਿਨ ਯਹੋਸ਼ੂ ਦੇ ਸਾਹਮਣੇ ਮਹਾਨ ਨਗਰ, ਮਹਾਨ ਰਾਜਾ, ਕਿਵੇਂ ਆਏਗਾ ਵੇਖ ਲਵਾਂਗੇ, ਕਿਵੇਂ ਤੁਸੀਂ ਇਸ ਨਗਰ ਨੂੰ ਢਾਹ ਦੋਗੇ ਦੇਖ ਲਵਾਂਗੇ ਕਹਿਣ ਤੇ ਯਹੋਸ਼ੂ ਦੇ ਕੋਲ ਕੌਣ ਆਇਆ ਜਾਣਦੇ ਹੋ ਤੁਸੀਂ? ਆਓ ਪੜ੍ਹਦੇ ਹਾਂ। ਜਦ ਯਹੋਸ਼ੂ ਯਰੀਹੋ ਦੇ ਕੋਲ ਸੀ, ਉਸਨੇ ਨਿਗਾਹ ਕਰਕੇ ਵੇਖਿਆ। ਕੀ ਵੇਖਿਆ? ਕਿ ਹੱਥ ਵਿੱਚ ਨੰਗੀ ਤਲਵਾਰ ਲਏ ਹੋਏ ਇੱਕ ਇਨਸਾਨ ਸਾਹਮਣੇ ਖੜਾ ਹੈ। ਨੰਗੀ ਤਲਵਾਰ ਆਪਣੇ ਹੱਥ 'ਚ ਲੈ ਕੇ ਇੱਕ ਆਦਮੀ ਯਹੋਸ਼ੂ ਨੂੰ ਉਸ ਜਗ੍ਹਾ ਤੇ ਦਿਖਾਈ ਦਿੱਤਾ। ਜਿਵੇਂ ਹੀ ਯਹੋਸ਼ੂ ਨੇ ਇਹ ਵੇਖਿਆ ਕਿ ਸਾਫ਼-ਸਾਫ਼ ਪਰਮੇਸ਼ਵਰ ਉਤਰ ਆਇਆ ਹੈ, ਕੀ ਕੀਤਾ ਜਾਣਦੇ ਹੋ? ਆਓ ਵੇਖਦੇ ਹਾਂ। ਚਾਰ ਵਿਸ਼ੇ। ਪਹਿਲਾ, ਤਦ ਯਹੋਸ਼ੂ ਨੇ ਧਰਤੀ ਦੇ ਉੱਪਰ ਮੂੰਹ ਦੇ ਭਾਰ ਡਿੱਗ ਕੇ ਮੱਥਾ ਟੇਕਿਆ। ਨਮਰਤਾ। ਭੈਣੋ ਤੇ ਭਰਾਵੋ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਜਿੱਤ ਪਾਉਣੀ ਹੈ ਤਾਂ ਤੁਹਾਡੇ ਅੰਦਰ ਨਮਰਤਾ ਵਾਲਾ ਸੁਭਾਅ ਹੋਣਾ ਚਾਹੀਦਾ। ਜੋ ਆਪਣੇ ਆਪ ਨੂੰ ਦੀਨ ਕਰਦੇ ਆ, ਉਸ ਨੂੰ ਪਰਮੇਸ਼ਵਰ ਕੀ ਕਰਦੇ ਆ? ਉੱਚਾ ਕਰਦੇ ਆ। ਉੱਚੇ ਹੋਣ ਤੋਂ ਪਹਿਲਾਂ ਨਮਰਤਾ ਅਤੇ ਨਾਸ਼ ਹੋਣ ਤੋਂ ਪਹਿਲਾਂ ਘਮੰਡ ਆਉਂਦਾ ਹੈ। ਕਿਸੇ ਦੁਕਾਨ ਤੇ ਕਸਟਮਰ ਆਇਆ ਅਤੇ ਆ ਕੇ ਕੁਝ ਮੰਗਿਆ, ਭਾਈ ਇਹਦਾ ਰੇਟ ਕਿੰਨਾ ਹੈ, ਕਿਉਂ ਦਿਖਾਈ ਨਹੀਂ ਦੇ ਰਿਹਾ? ਇਸ ਤਰ੍ਹਾਂ ਗੱਲ ਕਿਉਂ ਕਰ ਰਹੇ ਹੋ? ਮੈਂ ਤਾਂ ਰੇਟ ਪੁੱਛਿਆ। ਤਾਂ ਫਿਰ ਵੇਖ ਲਓ, ਉਹਦੇ ਉੱਪਰ ਰੇਟ ਲਿਖਿਆ ਹੋਏਗਾ। ਤੁਸੀਂ ਇੱਥੇ ਕਿਉਂ ਹੋ? ਮੈਂ ਤੁਹਾਨੂੰ ਇੱਥੇ ਰੇਟ ਦੱਸਣ ਲਈ ਨਹੀਂ ਆ। ਇਹ ਕੀ, ਇਸ ਤਰ੍ਹਾਂ ਕਿਉਂ ਬੋਲ ਰਹੇ ਹੋ ਜੀ? ਐਸਾ ਵਿਅਕਤੀ ਕੀ ਖਰਾਬ ਕਰਦਾ ਹੈ?
ਕਸਟਮਰ ਨੂੰ ਖਰਾਬ ਕਰਦਾ ਹੈ। ਜੋ ਗੁੱਸਾ ਕਰਦਾ ਹੈ, ਜੇ ਗੁੱਸਾ ਕਰੇਗਾ ਤਾਂ ਕਸਟਮਰ ਖਰਾਬ ਕਰੇਗਾ। ਜੇ ਗੁੱਸੇ ਵਾਲਾ ਵਿਆਹ ਕਰੇਗਾ, ਪਤਨੀ ਨੂੰ ਗਵਾ ਲਵੇਗਾ, ਅਤੇ ਜੇ ਕ੍ਰੋਧੀ ਇਸਤਰੀ ਵਿਆਹ ਕਰੇਗੀ ਤਾਂ ਪਤੀ ਨੂੰ ਗਵਾ ਲਵੇਗੀ। ਅੱਜ ਸਾਡੇ ਵਿੱਚੋਂ ਕੁਝ ਗਵਾ ਬੈਠੇ ਆ, ਚੰਗੇ ਦੋਸਤਾਂ ਨੂੰ ਗਵਾ ਬੈਠੇ ਆ, ਚੰਗੇ ਰਿਸ਼ਤਿਆਂ ਨੂੰ ਖਰਾਬ ਕਰ ਬੈਠੇ ਆ, ਚੰਗਾ ਭਵਿੱਖ ਖਰਾਬ ਕਰ ਲਿਆ ਹੈ, ਚੰਗੇ ਸੰਬੰਧਾਂ ਨੂੰ ਖਰਾਬ ਕਰ ਲਿਆ ਹੈ। ਕਾਰਨ ਜਾਣਦੇ ਹੋ? ਤੁਹਾਡਾ ਕ੍ਰੋਧ, ਤੁਹਾਡਾ ਗੁੱਸਾ, ਤੁਹਾਡਾ ਆਵੇਸ਼, ਤੁਹਾਡਾ ਘਮੰਡ। ਅੱਜ ਉਸਨੇ ਤੁਹਾਨੂੰ ਇਕੱਲਾ ਕਰ ਦਿੱਤਾ, ਅਨਾਥ ਕਰ ਦਿੱਤਾ। ਪਰਮੇਸ਼ਵਰ ਦਾ ਨਾਮ ਉੱਚਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਅੰਦਰ ਸਭ ਤੋਂ ਪਹਿਲਾਂ ਕੀ ਵਿਖਣਾ ਚਾਹੀਦਾ ਹੈ ਭਲਾ ਜਾਣਦੇ ਹੋ? ਨਮਰਤਾ। ਤੂੰ ਸਾਡੇ ਵੱਲੋਂ ਹੈ ਜਾਂ ਫਿਰ ਸਾਡੇ ਦੁਸ਼ਮਣਾਂ ਦੇ ਵੱਲੋਂ ਹੋ ਕੇ ਆਇਆ ਹੈ? ਮੈਂ ਯਹੋਵਾ ਦੀ ਸੈਨਾ ਦਾ ਪ੍ਰਧਾਨ ਹੋ ਕੇ ਹੁਣੇ ਹੀ ਆਇਆ ਹਾਂ। ਇਸ ਤਰ੍ਹਾਂ ਜਦੋਂ ਯਹੋਵਾ ਦੇ ਬਾਰੇ ਦੱਸਿਆ ਗਿਆ ਤਾਂ ਉਸੇ ਸਮੇਂ ਯਹੋਸ਼ੂ ਨੇ ਮੂੰਹ ਦੇ ਭਾਰ ਡਿੱਗ ਕੇ ਉਸ ਨੂੰ ਮੱਥਾ ਟੇਕਿਆ। ਉਹ ਕੀ ਵਿਖਾ ਰਿਹਾ ਹੈ ਦੱਸੋ? ਦੀਨਤਾ, ਨਮਰਤਾ ਦਾ ਸੁਭਾਅ। ਮੇਰੇ ਭੈਣੋ ਅਤੇ ਭਰਾਵੋ, ਜੇ ਚਾਹੁੰਦੇ ਹੋ ਤੁਹਾਨੂੰ ਪ੍ਰਾਰਥਨਾ ਦਾ ਉੱਤਰ ਮਿਲੇ, ਦੀਨ ਹੋਣਾ ਸਿੱਖੋ। ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਨੂੰ ਸੁਣ ਕੇ ਤੁਹਾਨੂੰ ਚੰਗਾ ਜਵਾਬ ਦੇਵੇ, ਫਿਰ ਦੀਨ ਬਣੋ। ਦੋ ਜਣੇ ਪਰਮੇਸ਼ਵਰ ਦੀ ਹਜ਼ੂਰੀ 'ਚ ਗਏ। ਇੱਕ ਫਰੀਸੀ ਸੀ ਅਤੇ ਦੂਸਰਾ ਚੁੰਗੀ ਲੈਣ ਵਾਲਾ ਸੀ। ਆਓ ਵੇਖਦੇ ਹਾਂ ਲੂਕਾ ਦੀ ਅੰਜੀਲ ਅਠਾਰਾਂ ਅਧਿਆਇ ਦਸ ਆਇਤ। ਦੋ ਮਨੁੱਖ ਮੰਦਰ 'ਚ ਪ੍ਰਾਰਥਨਾ ਕਰਨ ਦੇ ਲਈ ਗਏ। ਇੱਕ ਫਰੀਸੀ ਸੀ ਅਤੇ ਦੂਸਰਾ ਚੁੰਗੀ ਲੈਣ ਵਾਲਾ ਸੀ। ਫਰੀਸੀ ਖੜਾ ਹੋ ਕੇ ਆਪਣੇ ਮਨ ਦੇ ਵਿੱਚ ਪ੍ਰਾਰਥਨਾ ਕਰਨ ਲੱਗਾ, ਹੇ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਮੈਂ ਦੂਸਰੇ ਮਨੁੱਖਾਂ ਦੀ ਤਰ੍ਹਾਂ ਬੁਰਾ ਵਰਤਾਓ ਕਰਨ ਵਾਲਾ, ਵਿਭਚਾਰੀ ਅਤੇ ਅਨਿਆਈ ਨਹੀਂ ਹਾਂ, ਨਾ ਇਸ ਚੁੰਗੀ ਲੈਣ ਵਾਲੇ ਦੀ ਤਰ੍ਹਾਂ ਹਾਂ। ਮੈਂ ਹਫ਼ਤੇ ਦੇ ਵਿੱਚ ਦੋ ਵਾਰ ਉਪਵਾਸ ਰੱਖਦਾ ਹਾਂ ਅਤੇ ਆਪਣੀ ਸਾਰੀ ਕਮਾਈ ਦਾ ਦਸ਼ਮਾਂਸ਼ ਵੀ ਦਿੰਦਾ ਹਾਂ। ਪਰ ਚੁੰਗੀ ਲੈਣ ਵਾਲੇ ਨੇ ਦੂਰ ਹੀ ਖੜੇ ਹੋ ਕੇ ਸਵਰਗ ਦੇ ਵੱਲ ਅੱਖਾਂ ਵੀ ਚੱਕਣੀਆਂ ਨਾ ਚਾਹੀਆਂ ਅਤੇ ਆਪਣੀ ਛਾਤੀ ਪਿੱਟ-ਪਿੱਟ ਕੇ ਕਿਹਾ, ਹੇ ਪਰਮੇਸ਼ਵਰ, ਮੈਂ ਪਾਪੀ ਹਾਂ, ਮੇਰੇ ਤੇ ਦਇਆ ਕਰ। ਮੈਂ ਤੈਨੂੰ ਆਖਦਾ ਹਾਂ, ਕੋਈ ਦੂਸਰਾ ਨਹੀਂ, ਇਹੀ ਮਨੁੱਖ ਧਰਮੀ ਠਹਿਰਾਇਆ ਗਿਆ ਹੈ, ਆਪਣੇ ਘਰ ਗਿਆ। ਇਹਨਾਂ ਵਿੱਚੋਂ ਇੱਕ ਤਾਂ ਨਮਰ ਸੀ ਅਤੇ ਦੂਸਰਾ ਆਤਮਿਕ ਘਮੰਡ ਦੇ ਨਾਲ ਭਰਿਆ ਹੋਇਆ ਸੀ। ਜੋ ਘਮੰਡੀ ਸੀ ਉਹ ਘਮੰਡ ਨਾਲ ਆਇਆ, ਘਮੰਡ ਨਾਲ ਗਿਆ, ਪਰ ਜੋ ਨਮਰਤਾ ਦੇ ਨਾਲ ਆਇਆ ਉਹ ਧਰਮੀ ਬਣ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਉਹ ਗਿਆ। ਭੈਣੋ ਅਤੇ ਭਰਾਵੋ, ਜੇ ਤੁਸੀਂ ਪਰਮੇਸ਼ਵਰ ਦੀ ਸੰਤਾਨ ਹੋ ਕੇ ਰਹਿਣਾ ਚਾਹੁੰਦੇ ਹੋ ਤਾਂ ਤੁਹਾਡੇ ਅੰਦਰ ਘਮੰਡ ਨਹੀਂ ਹੋਣਾ ਚਾਹੀਦਾ। ਯਹੋਸ਼ੂ, ਉਹਦੇ ਸਾਹਮਣੇ ਪਰਮੇਸ਼ਵਰ ਦਾ ਦੂਤ ਯਾਨੇ ਪ੍ਰਭੂ।
ਮੇਰੇ ਸਾਹਮਣੇ ਹੈ। ਇਸ ਗੱਲ ਨੂੰ ਜਦ ਸਮਝਿਆ ਤਾਂ ਉਹ ਮੂੰਹ ਦੇ ਭਾਰ ਡਿੱਗਿਆ ਅਤੇ ਪਰਮੇਸ਼ਵਰ ਨੂੰ ਮੱਥਾ ਟੇਕਿਆ। ਪਿਆਰੇ, ਪਰਮੇਸ਼ਵਰ ਦੀ ਹਜ਼ੂਰੀ 'ਚ ਗੋਡੇ ਟੇਕਣਾ, ਸਹੀ ਤਰੀਕੇ ਨਾਲ ਬੈਠ ਕੇ ਦੂਜਿਆਂ ਨੂੰ ਆਦਰ ਦੇਣਾ, ਇਹ ਤੁਹਾਡੀ ਆਤਮਿਕਤਾ ਅਤੇ ਨਮਰਤਾ ਨੂੰ ਦਿਖਾਉਂਦਾ ਹੈ। ਪਹਿਲਾ ਉਸਨੇ ਨਮਰਤਾ ਦਿਖਾਈ ਅਤੇ ਦੂਸਰਾ ਉਹ ਬੇਨਤੀ ਕਰ ਰਿਹਾ ਹੈ। ਨਮਰਤਾ ਅਤੇ ਦੂਸਰਾ ਕੀ ਆ? ਬੇਨਤੀ। ਉਹ ਬੇਨਤੀ ਕੀ ਆ? ਆਮ ਤੌਰ ਤੇ ਅਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਕੇ ਕੀ ਕਰਦੇ ਹਾਂ? ਹੇ ਪਰਮੇਸ਼ਵਰ, ਮੇਰੇ ਹਾਲਾਤ ਇਹ ਆ, ਮੇਰੀ ਪਰਿਸਥਿਤੀ ਇਹ ਆ, ਕੋਈ ਚਮਤਕਾਰ ਕਰ। ਇਹ ਆ ਸਾਡੀ ਪ੍ਰਾਰਥਨਾ, ਕੋਈ ਨਾ ਕੋਈ ਅਦਭੁਤ ਕੰਮ ਕਰ, ਕੋਈ ਚਮਤਕਾਰ ਕਰ ਪ੍ਰਭੂ, ਸਹਾਇਤਾ ਕਰ ਪ੍ਰਭੂ, ਅਚੰਭਾ ਕੰਮ ਕਰ ਪ੍ਰਭੂ, ਅਦਭੁਤ ਕੰਮ ਕਰ ਪ੍ਰਭੂ, ਰਸਤਾ ਖੋਲ ਪ੍ਰਭੂ, ਰੁਕਾਵਟਾਂ ਦੂਰ ਕਰ ਪ੍ਰਭੂ। ਆਮ ਤੌਰ ਤੇ ਅਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਕੇ ਕੀ ਕਰਦੇ ਆ ਤੁਸੀਂ ਜਾਣਦੇ ਹੋ? ਅਸੀਂ ਪਰਮੇਸ਼ਵਰ ਨੂੰ ਕੰਮ ਦਿੰਨੇ ਆ, ਪਰਮੇਸ਼ਵਰ ਨੂੰ ਕਹਿੰਦੇ ਆ ਪ੍ਰਭੂ ਇਹ ਕਰ, ਉਹ ਕਰ। ਇਸ ਤਰ੍ਹਾਂ ਅਸੀਂ ਕਹਿੰਦੇ ਆ ਕਿ ਪ੍ਰਭੂ ਤੂੰ ਇਹ ਕਰ, ਉਹ ਕਰ, ਅਤੇ ਅਸੀਂ ਪ੍ਰਭੂ ਕੋਲ ਆ ਕੇ ਪਰਮੇਸ਼ਵਰ ਨੂੰ ਕੀ ਕਰਨਾ ਅਸੀਂ ਦੱਸਦੇ ਆ। ਇਹ ਸੱਚ ਆ ਜਾਂ ਨਹੀਂ ਦੱਸੋ? ਇਹ ਸੱਚ ਆ। ਲੇਕਿਨ ਯਹੋਸ਼ੂ ਨੇ ਪੁੱਛਿਆ ਕਿ ਯਹੋਵਾ ਦੇ ਵੱਲੋਂ ਲੜਾਈ ਲੜਨ ਦੇ ਲਈ ਆਇਆ ਹੈ? ਯੈਸ। ਤਾਂ ਫਿਰ ਦੱਸ ਹੁਣ ਮੈਂ ਕੀ ਕਰਾਂ? ਪਿਆਰਿਓ, ਯਹੋਸ਼ੂ ਪੁੱਛ ਰਿਹਾ ਹੈ, ਕੀ ਪੁੱਛ ਰਿਹਾ ਹੈ? ਦੱਸੋ ਮੈਂ ਕੀ ਕਰਾਂ? ਤੁਸੀਂ ਕੀ ਕਰੋਗੇ? ਇਹ ਨਹੀਂ ਕਹਿ ਰਿਹਾ, ਕਹਿ ਰਿਹਾ ਦੱਸੋ ਮੈਂ ਕੀ ਕਰਾਂ? ਆਓ ਪੜ੍ਹਦੇ ਹਾਂ। ਅਤੇ ਉਸ ਨੂੰ ਕਿਹਾ, ਆਪਣੇ ਦਾਸ ਦੇ ਲਈ ਮੇਰੇ ਪ੍ਰਭੂ ਦੀ ਕੀ ਆਗਿਆ ਹੈ? ਕੀ ਮੇਰੇ ਵੱਲੋਂ ਯੁੱਧ ਲੜਨ ਲਈ ਆਏ ਹੋ? ਤਾਂ ਫਿਰ ਆਗਿਆ ਦਵੋ, ਮੈਨੂੰ ਦੱਸੋ ਮੈਂ ਕੀ ਕਰਾਂ? ਭੈਣੋ ਅਤੇ ਭਰਾਵੋ, ਪ੍ਰਭੂ ਦੀ ਹਜ਼ੂਰੀ 'ਚ ਆ ਕੇ ਕੀ ਕਰਨਾ ਹੈ? ਆਓ ਪੜ੍ਹਦੇ ਹਾਂ। ਨਿਆਂਇਆਂ ਦੀ ਕਿਤਾਬ ਤੇਰ੍ਹਵਾਂ ਅਧਿਆਇ ਤੀਸਰਾ ਤੇ ਚੌਥਾ ਵਚਨ ਪੜ੍ਹਾਂਗੇ। ਇਸ ਔਰਤ ਨੂੰ ਯਹੋਵਾ ਦੇ ਦੂਤ ਨੇ ਦਰਸ਼ਨ ਦੇ ਕੇ, ਵੇਖੋ ਇੱਥੇ ਵੀ ਦੂਤ ਆ, ਯਾਨੀ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿਹਾ ਸੁਣ, ਬਾਂਝ ਹੋਣ ਦੇ ਕਾਰਨ ਤੇਰੇ ਸੰਤਾਨ ਨਹੀਂ, ਅਤੇ ਹੁਣ ਤੂੰ ਗਰਭਵਤੀ ਹੋਏਂਗੀ ਅਤੇ ਤੇਰੇ ਇੱਕ ਪੁੱਤਰ ਹੋਏਗਾ। ਇਹ ਯਾਦ ਰੱਖੀ, ਨਾ ਤਾਂ ਤੂੰ ਦਾਖਮਧੂ ਅਤੇ ਨਾ ਕਿਸੇ ਹੋਰ ਤਰ੍ਹਾਂ ਦਾ ਮਦੀਰਾ ਪੀਵੀਂ ਅਤੇ ਨਾ ਕੋਈ ਅਸ਼ੁੱਧ ਵਸਤੂ ਖਾਈਂ, ਕਿਉਂਕਿ ਤੂੰ ਗਰਭਵਤੀ ਹੋਏਂਗੀ, ਤੇਰੇ ਇੱਕ ਪੁੱਤਰ ਪੈਦਾ ਹੋਏਗਾ ਅਤੇ ਉਹਦੇ ਸਿਰ ਤੇ ਕਦੇ ਛੁਰਾ ਨਾ ਫਿਰੇ, ਕਿਉਂਕਿ ਉਹ ਪਰਮੇਸ਼ਵਰ ਲਈ ਨਾਜ਼ੀਰ ਕੀਤਾ ਗਿਆ ਹੋਵੇਗਾ ਅਤੇ ਇਜ਼ਰਾਈਲੀਆਂ ਨੂੰ ਫਲਿਸਤੀਆਂ ਦੇ ਹੱਥੋਂ ਛੁਡਾਉਣ ਦੇ ਲਈ ਉਹੀ ਹੱਥ ਵਧਾਵੇਗਾ।
ਜਲਦੀ ਨਾਲ ਆਪਣੇ ਪਤੀ ਨੂੰ ਜਾ ਕੇ ਘਰੇ ਕਿਹਾ, ਸੁਣੋ ਜੀ, ਪਰਮੇਸ਼ਵਰ ਦੇ ਦੂਤ ਨੇ ਦਰਸ਼ਨ ਦੇ ਕੇ ਇਸ ਤਰ੍ਹਾਂ ਆਗਿਆ ਦਿੱਤੀ ਆ, ਸਾਡੇ ਜੀਵਨ ਦੇ ਵਿੱਚ ਅਦਭੁਤ ਕੰਮ ਹੋਣ ਵਾਲਾ ਹੈ। ਅਸੀਂ ਜਿਹਦੇ ਲਈ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ ਅਤੇ ਜਿਹਦੇ ਬਾਰੇ ਅਸੀਂ ਕਈ ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਸੀ, ਜਿਹਦੇ ਬਾਰੇ ਸੋਚ ਕੇ ਅਸੀਂ ਕਈ ਵਾਰ ਬੇਨਤੀ ਕਰ ਰਹੇ ਸੀ, ਜਿਸ ਦੇ ਬਾਰੇ ਵਿਚਾਰ ਕਰਕੇ ਅਸੀਂ ਦੁਖੀ ਹੋ ਰਹੇ ਹਾਂ, ਮੇਰਾ ਪਰਮੇਸ਼ਵਰ ਉਸ ਦਾ ਜਵਾਬ ਦੇਣ ਜਾ ਰਿਹਾ ਹੈ। ਪਿਆਰਿਓ, ਮੇਰਾ ਪਰਮੇਸ਼ਵਰ ਅੱਜ ਇਹੀ ਗੱਲ ਤੁਹਾਨੂੰ ਵੀ ਕਹਿ ਰਿਹਾ ਹੈ, ਜਿਹਦਾ ਤੁਸੀਂ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਹੋ, ਜਿਹਦੇ ਲਈ ਤੁਸੀਂ ਪ੍ਰਾਰਥਨਾਵਾਂ ਕਰ ਰਹੇ ਹੋ, ਜਿਹਦੇ ਬਾਰੇ ਸੋਚ ਕੇ ਤੁਸੀਂ ਆਪਣੇ ਮਨ ਦੇ ਵਿੱਚ ਨਿਰਾਸ਼ ਹੋ ਰਹੇ ਹੋ, ਪਰੇਸ਼ਾਨ ਹੋ ਰਹੇ ਹੋ, ਦੁਖੀ ਹੋ ਰਹੇ ਹੋ, ਅਤੇ ਉਸ ਦੇ ਬਦਲੇ ਮੇਰਾ ਪਰਮੇਸ਼ਵਰ ਜਲਦ ਹੀ ਤੁਹਾਨੂੰ ਉੱਤਰ ਦੇਣ ਜਾ ਰਿਹਾ ਹੈ। ਯਾਦ ਰੱਖੋ, ਯਾਦ ਰੱਖੋ, ਮਨੋਹਾ ਦੀ ਪਤਨੀ ਪਤੀ ਕੋਲ ਆ ਕੇ ਕਹਿੰਦੀ, ਸੁਣੋ ਜੀ, ਅਸੀਂ ਜਿਸ ਦਾ ਇੰਤਜ਼ਾਰ ਕਰ ਰਹੇ ਸੀ ਅਤੇ ਕਈ ਸਾਲਾਂ ਤੋਂ ਜਿਹਦੇ ਲਈ ਪ੍ਰਾਰਥਨਾ ਕਰ ਰਹੇ ਸੀ, ਦੁਖੀ ਹੋ ਰਹੇ ਸੀ, ਉਸ ਦੇ ਲਈ ਪਰਮੇਸ਼ਵਰ ਨੇ ਮੈਨੂੰ ਇੱਕ ਗੱਲ ਕਹੀ ਆ। ਕੀ ਗੱਲ ਕਹੀ ਆ? ਉਹ ਕਹਿੰਦੇ, ਮੈਂ ਤੁਹਾਨੂੰ ਪੁੱਤਰ ਦੇਣ ਜਾ ਰਿਹਾ ਹਾਂ। ਇਹ ਗੱਲ ਜਦ ਉਸ ਨੇ ਕਹੀ, ਮਨੋਹ ਨੇ ਜੋ ਕਹੀ, ਉਹ ਗੱਲ ਬੜੀ ਅਦਭੁਤ ਆ। ਅੱਠਵਾਂ ਵਚਨ, ਤਦ ਮਨੋਹ ਨੇ ਪਰਮੇਸ਼ਵਰ ਦਾ ਉਹ ਜਨ ਜਿਸ ਨੂੰ ਤੁਸੀਂ ਭੇਜਿਆ ਸੀ, ਉਹ ਸਾਡੇ ਕੋਲ ਫਿਰ ਤੋਂ ਆਏ ਅਤੇ ਆ ਕੇ ਸਾਨੂੰ ਸਿਖਾਵੇ ਕਿ ਜਿਹੜਾ ਬੱਚਾ ਪੈਦਾ ਹੋਣ ਵਾਲਾ ਹੈ ਉਹਦੇ ਨਾਲ ਅਸੀਂ ਕੀ ਕੀ ਕਰੀਏ, ਉਸ ਬਾਰੇ ਸਾਨੂੰ ਦੱਸ ਦੇ। ਪਿਤਾ, ਤੁਸੀਂ ਸਾਨੂੰ ਪੁੱਤਰ ਤਾਂ ਦੇਣਾ ਚਾਹੁੰਦੇ ਹੋ, ਪਰ ਅਸੀਂ ਕੀ ਕਰੀਏ? ਕੀ ਕਹਿ ਰਹੇ ਆ? ਇਹ ਤਾਂ ਤੁਸੀਂ ਕਹਿ ਰਹੇ ਹੋ ਸਾਡੀ ਸ਼ਰਮਿੰਦਗੀ ਨੂੰ ਦੂਰ ਕਰੋਗੇ, ਸਾਡੇ ਦੁੱਖਾਂ ਨੂੰ ਦੂਰ ਕਰੋਗੇ, ਪਰ ਇਹ ਤਾਂ ਦੱਸੋ, ਪਰ ਅਸੀਂ ਤੁਹਾਡੇ ਲਈ ਕੀ ਕਰੀਏ? ਕਦੇ ਤੁਸੀਂ ਇਹ ਪ੍ਰਾਰਥਨਾ ਕੀਤੀ ਆ? ਯਹੋਸ਼ੂ ਕਹਿ ਰਿਹਾ ਹੈ, ਦੱਸੋ ਮੈਂ ਕੀ ਕਰਾਂ? ਮੈਂ ਪਰਮੇਸ਼ਵਰ ਦੇ ਵੱਲੋਂ ਯੁੱਧ ਕਰਨ ਆਇਆ ਹਾਂ। ਮੈਂ ਯਹੋਵਾ ਦੀ ਸੈਨਾ ਦਾ ਪ੍ਰਧਾਨ ਹਾਂ। ਇਸ ਤਰ੍ਹਾਂ ਕਹਿਣ ਤੇ ਕੀ ਕਰੋਗੇ? ਇਸ ਤਰ੍ਹਾਂ ਨਹੀਂ ਕਿਹਾ। ਦੱਸੋ ਮੈਂ ਕੀ ਕਰਾਂ? ਮੈਂ ਕੀ ਕਰਨਾ ਹੈ? ਪਰਮੇਸ਼ਵਰ ਦੇ ਵੱਲੋਂ ਤੁਸੀਂ ਆਏ ਹੋ, ਖੁਸ਼ੀ ਦੀ ਗੱਲ ਆ, ਪਰ ਮੈਂ ਕੀ ਕਰਨਾ? ਮੇਰੀ ਜ਼ਿੰਮੇਵਾਰੀ ਕੀ ਆ? ਭੈਣੋ ਅਤੇ ਭਰਾਵੋ, ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਅਦਭੁਤ ਕੰਮ ਕਰਨਾ ਚਾਹੁੰਦੇ ਆ। ਉਹ ਸਾਨੂੰ ਹਰ ਪਾਸਿਓਂ ਜਿੱਤ ਵੀ ਦੇਣਾ ਚਾਹੁੰਦੇ ਆ। ਅਤੇ ਉਸੇ ਤਰ੍ਹਾਂ ਅਸੀਂ ਵੀ ਪ੍ਰਭੂ ਤੋਂ ਪੁੱਛਣਾ ਹੈ, ਪ੍ਰਭੂ ਦੱਸੋ ਅਸੀਂ ਕੀ ਕਰੀਏ? ਯਹੋਸ਼ੂ ਪੁੱਛ ਰਿਹਾ ਹੈ, ਬੇਨਤੀ ਕਰ ਰਿਹਾ ਹੈ, ਦੱਸੋ ਮੈਂ ਕੀ ਕਰਾਂ? ਪੁੱਤਰ ਦਵਾਂਗਾ ਕਹਿ ਰਹੇ ਹੋ। ਇਹ ਸੁਣ ਕੇ ਮਨੋ ਕਹਿ ਰਿਹਾ ਹੈ, ਦੱਸੋ ਅਸੀਂ ਕੀ ਕਰੀਏ? ਉਸ ਬੱਚੇ ਨੂੰ ਅਸੀਂ ਕਿਸ ਤਰ੍ਹਾਂ ਪਾਲੀਏ ਪੋਸੀਏ? ਉਸ ਪੁੱਤਰ ਨੂੰ ਅਸੀਂ ਕਿਸ ਤਰ੍ਹਾਂ ਤਿਆਰ ਕਰੀਏ? ਉਸ ਪੁੱਤਰ ਦੇ ਪ੍ਰਤੀ ਤੁਹਾਡਾ ਕੀ ਮਕਸਦ ਆ? ਯੋਜਨਾਵਾਂ ਕੀ ਆ? ਇਹ ਸਾਨੂੰ ਸਿਖਾ। ਆਪਣੇ ਪੁੱਤਰ ਨੂੰ ਕਿਸ ਤਰ੍ਹਾਂ ਅਸੀਂ ਪਾਲਣਾ ਹੈ, ਸਾਨੂੰ ਸਿਖਾ। ਕੀ ਸਾਡੇ ਵਿਚਕਾਰ ਕੋਈ ਪਿਤਾ ਹੈ? ਕੋਈ ਮਾਂ ਹੈ? ਪ੍ਰਭੂ, ਤੁਸੀਂ ਮੈਨੂੰ ਪੁੱਤਰ ਦਿੱਤਾ, ਉਸ ਪੁੱਤਰ ਨੂੰ ਕਿਵੇਂ ਪਾਲਣਾ ਪੋਸਣਾ ਮੈਨੂੰ ਸਿਖਾ।
ਆਤਮਿਕਤਾ 'ਚ ਕਿਵੇਂ ਵਧਾਉਣਾ ਸਾਨੂੰ ਸਿਖਾ। ਇਹ ਕਦੇ ਕਿਹਾ? ਨੌਕਰੀ ਦਿੱਤੀ, ਉਹ ਨੌਕਰੀ ਤੁਹਾਡੀ ਮਹਿਮਾ ਲਈ ਕਿਵੇਂ ਇਸਤੇਮਾਲ ਕਰਨੀ ਆ ਸਾਨੂੰ ਸਿਖਾ। ਤੀਸਰਾ, ਕਾਰੋਬਾਰ ਦਿੱਤਾ, ਕਿਸ ਤਰ੍ਹਾਂ ਉਸ ਕਾਰੋਬਾਰ ਨੂੰ ਤਰੱਕੀ ਵੱਲ ਲੈ ਕੇ ਜਾਣਾ ਹੈ, ਉਹਦੇ ਵਿੱਚ ਜੋ ਫਾਇਦਾ ਮਿਲੇਗਾ ਉਹ ਤੇਰੇ ਰਾਜ ਦੇ ਲਈ ਕਿਸ ਤਰ੍ਹਾਂ ਸਹਾਇਤਾ ਕਰਨੀ ਆ ਉਸ ਬਾਰੇ ਮੈਨੂੰ ਸਿਖਾ ਪਿਤਾ। ਕੀ ਪ੍ਰਾਰਥਨਾ ਕੀਤੀ ਆ? ਚੇਲਿਆਂ ਦੇ ਕਰਤੱਵ ਬਾਈਵਾਂ ਅਧਿਆਏ ਛੇਵੇਂ ਵਚਨ ਤੋਂ ਪੜ੍ਹਾਂਗੇ। ਜਦ ਮੈਂ ਚਲਦੇ ਚਲਦੇ ਦਮਿਸ਼ਕ ਦੇ ਕੋਲ ਪਹੁੰਚਿਆ ਤਾਂ ਇਸ ਤਰ੍ਹਾਂ ਹੋਇਆ ਕਿ ਦੁਪਹਿਰ ਦੇ ਵੇਲੇ ਆਸਮਾਨ ਦੇ ਵਿੱਚੋਂ ਇੱਕ ਚਾਨਣ ਮੇਰੇ ਵੱਲ ਆਇਆ ਅਤੇ ਮੈਂ ਜ਼ਮੀਨ ਦੇ ਉੱਪਰ ਡਿੱਗ ਕੇ ਅਤੇ ਇਹ ਸ਼ਬਦ ਸੁਣਿਆ, ਹੇ ਸ਼ਾਉਲ, ਹੇ ਸ਼ਾਉਲ, ਤੂੰ ਮੈਨੂੰ ਕਿਉਂ ਸਤਾਉਂਦਾ ਹੈ? ਮੈਂ ਉੱਤਰ ਦਿੱਤਾ, ਹੇ ਪ੍ਰਭੂ, ਤੂੰ ਕੌਣ ਆ? ਉਸ ਨੇ ਕਿਹਾ, ਮੈਂ ਯਿਸੂ ਨਾਸਰੀ ਹਾਂ, ਜਿਸ ਨੂੰ ਤੂੰ ਸਤਾਉਂਦਾ ਹੈ। ਦਸਵਾਂ ਵਚਨ, ਤਦ ਮੈਂ ਕਿਹਾ, ਹੇ ਪ੍ਰਭੂ, ਵੇਖੋ ਕੀ ਕਹਿ ਰਿਹਾ ਹੈ, ਹੇ ਪ੍ਰਭੂ, ਮੈਂ ਕੀ ਕਰਾਂ, ਮੈਂ ਕੀ ਕਰਨਾ ਹੈ? ਪਿਆਰਿਓ, ਜਦੋਂ ਪ੍ਰਭੂ ਨੇ ਸ਼ਾਉਲ ਨੂੰ ਦਰਸ਼ਨ ਦਿੱਤਾ, ਉਹਦੇ ਮੂੰਹ ਦੇ ਵਿੱਚੋਂ ਪਹਿਲੀ ਪ੍ਰਾਰਥਨਾ ਕੀ ਨਿਕਲੀ ਸੀ ਜਾਣਦੇ ਹੋ? ਪ੍ਰਭੂ, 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 ਦੱਸੋ ਮੈਂ ਕੀ ਕਰਾਂ? ਪਿਆਰਿਓ, ਆਮ ਤੌਰ ਤੇ ਸਾਡੇ ਵਿੱਚੋਂ ਕਈ ਇਹ ਪੁੱਛਦੇ ਆ, ਪ੍ਰਭੂ ਤੁਸੀਂ ਦੱਸੋ ਤੁਸੀਂ ਕੀ ਕਰੋਗੇ, ਇਸ ਨੂੰ ਕਿਵੇਂ ਕਰੋਗੇ, ਇਹ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਕਰੋਗੇ, ਇਸ ਦੁੱਖ ਨੂੰ ਕਿਵੇਂ ਦੂਰ ਕਰੋਗੇ, ਇਸ ਬਿਪਤਾ ਨੂੰ ਕਿਵੇਂ ਹਟਾਓਗੇ, ਮੇਰੀ ਨੌਕਰੀ ਨੂੰ ਪੱਕੀ ਕਿਸ ਤਰ੍ਹਾਂ ਕਰੋਗੇ, ਮੇਰੀ ਬੇਟੀ ਦਾ ਵਿਆਹ ਕਿਸ ਤਰ੍ਹਾਂ ਕਰੋਗੇ। ਇਸ ਤਰ੍ਹਾਂ ਕਈ ਵਾਰ ਪਰਮੇਸ਼ਵਰ ਦੇ ਕੋਲ ਆ ਕੇ ਪਰਮੇਸ਼ਵਰ ਨੂੰ ਪੁੱਛਦੇ ਆ ਕਿ ਪਰਮੇਸ਼ਵਰ ਕਿਸ ਤਰ੍ਹਾਂ ਕਰੋਗੇ। ਕੀ ਅਸੀਂ ਕਦੇ ਪ੍ਰਭੂ ਨੂੰ ਪੁੱਛਿਆ ਹੈ ਕਿ ਪ੍ਰਭੂ ਦੱਸੋ ਮੈਂ ਕੀ ਕਰਾਂ? ਤੁਸੀਂ ਮੈਨੂੰ ਚੰਗੀ ਸਿਹਤ ਦਿੱਤੀ, ਦੱਸੋ ਮੈਂ ਕੀ ਕਰਾਂ? ਤੁਸੀਂ ਮੇਰੀ ਆਤਮਾ ਨੂੰ ਬਚਾਇਆ, ਦੱਸੋ ਮੈਂ ਕੀ ਕਰਾਂ? ਮੈਨੂੰ ਤੁਸੀਂ ਚੰਗੀ ਨੌਕਰੀ ਦਿੱਤੀ, ਦੱਸੋ ਤੁਹਾਡੇ ਲਈ ਕੀ ਕਰਾਂ? ਅੱਛੇ ਟੈਲੈਂਟਸ ਤੁਸੀਂ ਮੈਨੂੰ ਦਿੱਤੇ ਆ, ਤੁਹਾਡੇ ਲਈ ਮੈਂ ਕੀ ਕਰਾਂ? ਚੰਗੀ ਪੜ੍ਹਾਈ ਦਿੱਤੀ, ਦੱਸੋ ਮੈਂ ਕੀ ਕਰਾਂ? ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਕਦੇ ਪ੍ਰਭੂ ਦੀ ਹਜ਼ੂਰੀ 'ਚ ਆ ਕੇ ਪ੍ਰਭੂ ਨੂੰ ਕਿਹਾ ਹੈ ਕਿ ਪ੍ਰਭੂ ਦੱਸੋ ਮੈਂ ਕੀ ਕਰਾਂ? ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ। ਉਹਨਾਂ ਬਾਰਾਂ ਚੇਲਿਆਂ ਤੋਂ ਵੀ ਵੱਧ ਕੇ ਸੇਵਕਾਈ ਇੱਕ ਨੇ, ਅਰਥਾਤ ਸੰਤ ਪੌਲੁਸ ਨੇ ਸੇਵਾ ਕੀਤੀ। ਉਹਨਾਂ ਦੀ ਸੇਵਾ ਸਾਮਰਥੀ ਸੀ, ਇਹ ਅਸੀਂ ਬਾਈਬਲ 'ਚ ਵੇਖਦੇ ਹਾਂ। ਜੇ ਨਵੇਂ ਨਿਯਮ ਦੇ ਵਿੱਚ ਸਤਾਈ ਕਿਤਾਬਾਂ ਹੈ ਤਾਂ ਉਹਦੇ ਵਿੱਚੋਂ ਚੌਦਾਂ ਪੱਤਰੀਆਂ ਕਿਹਨੇ ਲਿਖੀਆਂ? ਸੰਤ ਪੌਲੁਸ ਨੇ ਹੀ ਲਿਖੀਆਂ। ਬਾਰਾਂ ਚੇਲਿਆਂ ਦੁਆਰਾ ਲਿਖੀਆਂ ਗਈਆਂ ਪੱਤਰੀਆਂ ਵਿੱਚੋਂ ਪੌਲੁਸ ਦੁਆਰਾ ਲਿਖੀਆਂ ਗਈਆਂ ਪੱਤਰੀਆਂ ਜ਼ਿਆਦਾ ਹੈ। ਭੈਣੋ ਅਤੇ ਭਰਾਵੋ, ਕਿਉਂ ਇੰਨੀ ਉਸਨੇ ਸੇਵਾ ਕੀਤੀ ਜਾਣਦੇ ਹੋ? ਪ੍ਰਭੂ ਤੁਸੀਂ ਕੀ ਕਰੋਗੇ? ਇਸ ਤਰ੍ਹਾਂ ਉਸਨੇ ਸਵਾਲ ਨਹੀਂ ਕੀਤਾ ਅਤੇ ਪੌਲੁਸ ਦੇ ਲਈ ਪ੍ਰਭੂ ਨੇ ਜੋ ਕੁਝ ਕਰਨਾ ਸੀ ਉਹ ਪੂਰਨ ਤੌਰ ਤੇ ਸਲੀਬ ਦੇ ਉੱਪਰ ਕਰ ਦਿੱਤਾ। ਅੱਜ ਸਾਡੇ ਵਿੱਚ ਕੁਝ ਲੋਕ ਪੁੱਛਦੇ ਆ, ਮੇਰੇ ਲਈ ਕੀ ਕੀਤਾ, ਕੀ ਕੀਤਾ, ਕੀ ਕਰਨਾ? ਤੁਹਾਨੂੰ ਜਾਨ ਤੋਂ ਵੱਧ ਪਿਆਰ ਕੀਤਾ।
ਅਤੇ ਸਵਰਗ ਨੂੰ ਹੀ ਛੱਡ ਕੇ ਇਸ ਧਰਤੀ ਦੇ ਉੱਪਰ ਆਇਆ। ਪਰਮੇਸ਼ਵਰ ਦੇ ਸਰੂਪ 'ਚ ਹੋਣ ਤੇ ਵੀ ਉਸ ਨੇ ਆਪਣੇ ਆਪ ਨੂੰ ਨਮਰ ਕੀਤਾ ਅਤੇ ਦਾਸ ਦਾ ਰੂਪ ਧਾਰ ਲਿਆ। ਤੁਹਾਡੇ ਲਈ ਹੀ ਕੋੜੇ ਖਾਧੇ ਅਤੇ ਜ਼ਖਮੀ ਕੀਤਾ ਗਿਆ। ਤੁਹਾਡੇ ਲਈ ਹੀ ਗੁਨਹਗਾਰ ਅਖਵਾਇਆ। ਤੁਹਾਡੇ ਲਈ ਮੂੰਹ ਤੇ ਥੁਕਵਾਇਆ ਅਤੇ ਤੁਹਾਡੇ ਲਈ ਹੀ ਕੰਡਿਆਂ ਦਾ ਤਾਜ ਪਹਿਨਾਇਆ। ਤੁਹਾਡੇ ਲਈ ਮਾਰ ਖਾਧੀ, ਤੁਹਾਡੇ ਲਈ ਹੀ ਸਲੀਬ ਦੇ ਉੱਪਰ ਚੜ੍ਹਾਇਆ ਗਿਆ। ਤੁਹਾਡੇ ਬਦਲੇ ਉਹ ਮਰਿਆ, ਤੁਹਾਡੇ ਬਦਲੇ ਹੀ ਮੁਰਦਿਆਂ ਦੇ ਵਿੱਚੋਂ ਉਹ ਫਿਰ ਤੋਂ ਜੀ ਉੱਠਿਆ। ਤੁਹਾਡੇ ਲਈ ਹੀ ਪ੍ਰਭੂ ਸਵਰਗ ਗਿਆ ਅਤੇ ਸਵਰਗ ਵਿੱਚ ਜਾ ਕੇ ਉਹੀ ਪ੍ਰਭੂ ਤੁਹਾਡੇ ਲਈ ਜਗ੍ਹਾ ਤਿਆਰ ਕਰ ਰਹੇ ਆ। ਤੁਹਾਡੇ ਲਈ ਹੀ ਉਹ ਪ੍ਰਭੂ ਜਲਦ ਆਉਣ ਵਾਲੇ ਆ। ਮੇਰੇ ਲਈ ਕੀ ਕੀਤਾ ਕਿਉਂ ਕਹਿ ਰਹੇ ਹੋ? ਤੁਹਾਡੇ ਲਈ ਸਭ ਕੁਝ ਕੀਤਾ। ਤੁਹਾਨੂੰ ਜਾਨ ਤੋਂ ਵੱਧ ਪਿਆਰ ਕੀਤਾ, ਇਸ ਲਈ ਤੁਹਾਡੇ ਲਈ ਆਪਣੀ ਜਾਨ ਦੇ ਦਿੱਤੀ। ਜਿਸ ਪਰਮੇਸ਼ਵਰ ਨੇ ਜਾਨ ਹੀ ਦੇ ਦਿੱਤੀ, ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਕੀ ਉਹ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰੇਗਾ? ਤੁਹਾਡੀਆਂ ਛੋਟੀਆਂ-ਛੋਟੀਆਂ ਸਮੱਸਿਆ ਦਾ ਹੱਲ ਨਹੀਂ ਕਰੇਗਾ? ਇੱਕ ਵਾਰ ਸੋਚੋ। ਇਹ ਨਾ ਕਹੋ ਕਿ ਪ੍ਰਭੂ ਮੇਰੇ ਲਈ ਕੀ ਕੀਤਾ। ਇਸ ਤਰ੍ਹਾਂ ਕਹਿਣਾ ਸਿੱਖੋ ਕਿ ਪ੍ਰਭੂ ਦੱਸੋ ਮੈਂ ਤੁਹਾਡੇ ਲਈ ਕੀ ਕਰਾਂ। ਇਹ ਸਭ ਤੋਂ ਸੋਹਣੀ ਆਤਮਿਕਤਾ ਹੈ। ਯਹੋਸ਼ੂ ਨੇ ਸਭ ਤੋਂ ਪਹਿਲਾਂ ਨਮਰਤਾ ਦਿਖਾਈ ਅਤੇ ਦੂਸਰਾ ਬੇਨਤੀ ਕਰਕੇ ਕਿਹਾ, ਪ੍ਰਭੂ ਦੱਸੋ ਮੈਂ ਕੀ ਕਰਾਂ। ਪਰਮੇਸ਼ਵਰ ਦੇ ਵੱਲੋਂ ਤੂੰ ਆਇਆ ਹੈ, ਠੀਕ ਆ, ਪਰ ਜੋ ਕਰਨਾ ਉਹ ਮੈਂ ਹੀ ਕਰਨਾ ਨਾ। ਯੈਸ, ਸਿਰਫ ਪ੍ਰਾਰਥਨਾ ਕਰਨ ਤੇ ਨਹੀਂ ਹੋਏਗਾ, ਪਰਮੇਸ਼ਵਰ ਦੇ ਨਾਲ ਰਹਿਣ ਤੇ ਨਹੀਂ ਹੋਏਗਾ। ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ, ਇਹ ਲਿਖਿਆ ਹੈ। ਅਤੇ ਉਸ ਤੋਂ ਬਾਅਦ ਹੋਰ ਵੀ ਕਈ ਕੰਮ ਆ। ਲੱਭੋਗੇ ਤਾਂ ਪਾਓਗੇ, ਖਟਖਟਾਓਗੇ ਤਾਂ ਤੁਹਾਡੇ ਲਈ ਖੋਲ੍ਹਿਆ ਜਾਏਗਾ। ਇਹਨਾਂ ਤਿੰਨਾਂ ਵਿੱਚੋਂ ਪਹਿਲਾ ਕੀ ਆ? ਮੰਗੋ ਤਾਂ ਦਿੱਤਾ ਜਾਏਗਾ। ਅਸੀਂ ਮੰਗਦੇ ਹਾਂ, ਪ੍ਰਭੂ ਤੋਂ ਮੰਗਦੇ ਹਾਂ, ਪਰ ਅਸੀਂ ਕਰਨਾ ਵੀ ਆ। ਕੀ ਆ? ਖਟਖਟਾਓ, ਤੁਹਾਡੇ ਲਈ ਖੋਲ੍ਹਿਆ ਜਾਏਗਾ। ਲੱਭੋਗੇ ਤਾਂ ਤੁਸੀਂ ਪਾਓਗੇ। ਮੇਰਾ ਇੱਕ ਮਿੱਤਰ ਇੰਗਲੈਂਡ 'ਚ ਰਹਿੰਦਾ ਹੈ, ਅਠੱਤੀ ਸਾਲ ਦਾ ਹੋ ਗਿਆ, ਉਹਦਾ ਵਿਆਹ ਨਹੀਂ ਹੋਇਆ। ਮੈਂ ਪੁੱਛਿਆ, ਭਾਈ ਤੇਰੀ ਉਮਰ ਅਠੱਤੀ ਸਾਲ ਦੀ ਹੋ ਗਈ ਆ, ਤੂੰ ਹਜੇ ਤੱਕ ਵਿਆਹ ਨਹੀਂ ਕਰਵਾਇਆ? ਅਤੇ ਇਹ ਸੁਣ ਕੇ ਉਸਨੇ ਕਿਹਾ, ਪ੍ਰਾਰਥਨਾ ਕਰ ਰਿਹਾ ਹਾਂ। ਇਸ ਤਰ੍ਹਾਂ ਕਿਹਾ। ਕੀ ਕਰ ਰਿਹਾ ਹੈ? ਕਹਿੰਦਾ ਪ੍ਰਾਰਥਨਾ ਕਰ ਰਿਹਾ ਹਾਂ। ਕੀ ਤੂੰ ਆਪਣੀ ਵਿਆਹ ਲਈ ਪ੍ਰਾਰਥਨਾ ਕਰ ਰਿਹਾ ਹੈ? ਹਾਂ, ਪ੍ਰਾਰਥਨਾ ਕਰ ਰਿਹਾ ਹਾਂ। ਪਰਮੇਸ਼ਵਰ ਆਪਣੀ ਮਰਜ਼ੀ ਅਨੁਸਾਰ ਮੇਰਾ ਵਿਆਹ ਕਰਵਾਏਗਾ। ਇਹ ਸੋਚ ਕੇ ਇੰਤਜ਼ਾਰ ਕਰ ਰਿਹਾ ਹਾਂ। ਮੈਂ ਸਮਝ ਗਿਆ ਇਹਦਾ ਵਿਆਹ ਨਹੀਂ ਹੋ ਸਕਦਾ। ਹਜੇ ਤੱਕ ਉਹਦਾ ਵਿਆਹ ਨਹੀਂ ਹੋਇਆ। ਹੁਣ ਉਹਦੀ ਉਮਰ ਕਿੰਨੀ ਹੈ ਜਾਣਦੇ ਹੋ? ਅਠਵੰਜਾ ਸਾਲ। ਵਿਆਹ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਪ੍ਰਾਰਥਨਾ ਕਰ ਰਿਹਾ ਹੈ। ਕੋਈ ਸਾਡੇ ਵਿਚਕਾਰ ਐਸਾ ਵੀ ਆ? ਭੈਣ, ਕੀ ਤੁਹਾਡੀ ਬੇਟੀ ਦਾ ਵਿਆਹ ਹੋ ਗਿਆ? ਨਹੀਂ, ਪ੍ਰਾਰਥਨਾ ਕਰ ਰਹੇ ਹਾਂ। ਭੈਣ, ਪ੍ਰਾਰਥਨਾ ਕਰਨ ਤੇ ਨਹੀਂ ਹੋਏਗਾ। ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਦੋ ਕੰਮ ਕਰਨੇ ਆ। ਪਹਿਲਾ, ਲੱਭੋਗੇ ਤਾਂ ਤੁਸੀਂ ਪਾਓਗੇ। ਪਹਿਲਾ ਲੱਭਣਾ ਹੈ, ਖਟਖਟਾਓਗੇ ਤਾਂ ਤੁਹਾਡੇ ਲਈ ਖੋਲ੍ਹਿਆ ਜਾਏਗਾ। ਖਟਖਟਾਉਣਾ ਹੈ। ਜੋ ਤੁਸੀਂ ਕਰਨਾ ਜੇ ਉਹ ਨਹੀਂ ਕਰੋਗੇ, ਪ੍ਰਾਰਥਨਾ ਕਰਨ ਤੇ ਕਿਵੇਂ ਹੋਵੇਗਾ? ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਭੇਜਿਆ, ਸੈਨਾ ਦੇ ਪ੍ਰਧਾਨ ਦੇ ਰੂਪ 'ਚ ਆ ਗਿਆ। ਯਹੋਸ਼ੂ ਕਹਿ ਰਿਹਾ ਹੈ, ਦੱਸੋ ਮੈਂ ਕੀ ਕਰਾਂ?
ਇਸ ਲੜਾਈ ਵਿੱਚ ਮੇਰਾ ਹਿੱਸਾ ਕੀ ਆ? ਦੁਸ਼ਮਣਾਂ ਤੇ ਜਿੱਤ ਪਾਉਣ ਦੇ ਲਈ ਦੱਸੋ ਮੈਂ ਕੀ ਕਰਨਾ ਹੈ? ਭੈਣੋ ਅਤੇ ਭਰਾਵੋ, ਪਰਮੇਸ਼ਵਰ ਤੁਹਾਨੂੰ ਜ਼ਰੂਰ ਜਿੱਤ ਦੇਵੇਗਾ। ਕੀ ਤੁਹਾਡੇ ਕੋਲ ਨੌਕਰੀ ਨਹੀਂ ਆ? ਨੌਕਰੀ ਦੇਵੇਗਾ, ਪਰ ਤੁਸੀਂ ਕੀ ਕਰਨਾ ਹੈ? ਤਿਆਰ ਹੋਣਾ ਹੈ। ਪ੍ਰਤੀਯੋਗੀ ਪ੍ਰੀਖਿਆਵਾਂ ਦੇ ਲਈ ਤੁਸੀਂ ਤਿਆਰ ਹੋਣਾ ਹੈ। ਇੰਟਰਵਿਊ ਦੇਣ ਦੇ ਲਈ ਤੁਸੀਂ ਤਿਆਰੀ ਕਰਨੀ ਆ। ਤੀਸਰਾ, ਯਹੋਸ਼ੂ ਦੀ ਕਿਤਾਬ ਪੰਜਵਾਂ ਅਧਿਆਇ। ਯਹੋਸ਼ੂ ਨੇ ਮੂੰਹ ਦੇ ਭਾਰ ਡਿੱਗ ਕੇ ਮੱਥਾ ਟੇਕਿਆ। ਨਮਰਤਾ। ਉਸਨੇ ਪੁੱਛਿਆ, ਪ੍ਰਭੂ ਦੀ ਕੀ ਆਗਿਆ ਹੈ? ਬੇਨਤੀ। ਸੈਨਾ ਦੇ ਪ੍ਰਧਾਨ ਨੇ ਯਹੋਸ਼ੂ ਨੂੰ ਆਖਿਆ, ਆਪਣੇ ਪੈਰਾਂ ਤੋਂ ਆਪਣੇ ਜੁੱਤੀਆਂ ਉਤਾਰ ਦੇ, ਕਿਉਂਕਿ ਜਿਸ ਜਗ੍ਹਾ ਤੇ ਤੂੰ ਖੜਾ ਹੈ ਉਹ ਪਵਿੱਤਰ ਹੈ। ਦੱਸੋ ਮੈਂ ਕੀ ਕਰਾਂ? ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ, ਤੇਰੇ ਪੈਰਾਂ ਦੇ ਵਿੱਚ ਜੋ ਅਪਵਿੱਤਰ ਜੁੱਤੀਆਂ ਹੈ, ਕੀ ਕਹਿ ਰਿਹਾ? ਉਤਾਰ ਦੇ। ਤੂੰ ਜਿੱਤ ਪਾਉਣ ਦੀ ਤਾਂ ਆਸ ਕਰ ਰਿਹਾ ਹੈ, ਤੂੰ ਚਾਹੁੰਦਾ ਤਾਂ ਹੈ ਕਿ ਮੈਂ ਤੇਰੇ ਵੱਲੋਂ ਲੜਾਂ, ਤਾਂ ਸੁਣੋ, ਤੇਰੇ ਵਿੱਚ ਜੋ ਅਪਵਿੱਤਰਤਾ ਹੈ ਉਸ ਨੂੰ ਬਾਹਰ ਬਾਹਰ ਕੱਢ ਦੇ। ਭੈਣੋ ਅਤੇ ਭਰਾਵੋ, ਸਭ ਤੋਂ ਪਹਿਲਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਅਸੀਂ ਦੀਨ ਹੋ ਕੇ ਰਹਿਣਾ ਹੈ। ਦੂਸਰਾ, ਪਰਮੇਸ਼ਵਰ ਜੋ ਅਦਭੁਤ ਕੰਮ ਸਾਡੇ ਜੀਵਨ 'ਚ ਕਰਨ ਜਾ ਰਹੇ ਆ ਅਤੇ ਜੋ ਕਰੇਗਾ, ਪਰ ਉਸੇ ਸਮੇਂ ਤੁਸੀਂ ਪੁੱਛਣਾ, ਪ੍ਰਭੂ ਮੈਂ ਕੀ ਕਰਾਂ? ਪੁੱਛ ਕੇ ਤੁਸੀਂ ਤਿਆਰ ਰਹਿਣਾ ਹੈ। ਤੀਸਰਾ, ਜੋ ਤੁਸੀਂ ਛੱਡਣਾ ਹੈ ਅਤੇ ਇਹ ਸਮਝਣਾ ਅਸੀਂ ਛੱਡਣਾ ਕੀ ਆ। ਜੋ ਤੁਹਾਡੇ ਅੰਦਰ ਅਪਵਿੱਤਰਤਾ ਹੈ ਉਸ ਨੂੰ ਨਾ ਛੱਡ ਕੇ ਪਰਮੇਸ਼ਵਰ ਤੁਹਾਡੇ ਹੱਕ ਵਿੱਚ ਲੜੇ, ਇਹ ਆਸਾਨ ਨਹੀਂ ਆ। ਤੁਸੀਂ ਅਸ਼ੁੱਧ ਅਤੇ ਅਪਵਿੱਤਰ ਕੰਮਾਂ ਨੂੰ ਕਰਦੇ ਹੋਏ ਅਤੇ ਪਾਪ 'ਚ ਚੱਲਦੇ ਹੋਏ, ਦਿਨ ਭਰ ਆਪਣੀਆਂ ਅੱਖਾਂ ਨਾਲ ਹਰ ਤਰ੍ਹਾਂ ਦੀ ਬੁਰਾਈ ਕਰਦੇ ਹੋਏ, ਬੁਰਾ ਵੇਖਦੇ ਹੋਏ ਅਤੇ ਮੂੰਹ ਨੂੰ ਅਪਵਿੱਤਰ ਕਰਦੇ ਹੋਏ ਅਤੇ ਚਾਹੁੰਦੇ ਹੋ ਪਰਮੇਸ਼ਵਰ ਤੁਹਾਨੂੰ ਜਿੱਤ ਦੇ ਦਵੇ, ਪਰ ਇਸ ਤਰ੍ਹਾਂ ਨਹੀਂ ਹੋਏਗਾ। ਤੇਰੇ ਪੈਰ ਦੇ ਵਿੱਚ ਜੋ ਜੁੱਤੀਆਂ ਹੈ ਉਤਾਰ ਦੇ। ਕਿਉਂ ਪਿਆਰਿਓ? ਅਸੀਂ ਜਾਣਦੇ ਹਾਂ ਆਮ ਤੌਰ ਤੇ ਅਸੀਂ ਬਾਹਰ ਜਾਂਦੇ ਹਾਂ ਅਤੇ ਘੁੰਮ ਕੇ ਆਉਂਦੇ ਹਾਂ ਅਤੇ ਪੈਰਾਂ ਵਿੱਚ ਉਹਨਾਂ ਜੁੱਤੀਆਂ ਨੂੰ ਕੀ ਲੱਗ ਜਾਂਦਾ ਹੈ? ਧੂਲ, ਮਿੱਟੀ ਲੱਗ ਜਾਂਦੀ ਆ। ਇਸ ਲਈ ਅਸੀਂ ਉਹਨਾਂ ਜੁੱਤੀਆਂ ਦਾ ਕੀ ਕਰਦੇ ਹਾਂ? ਉਹਨਾਂ ਨੂੰ ਬਾਹਰ ਉਤਾਰਦੇ ਹਾਂ। ਕਿਉਂ? ਬਾਹਰ ਜਿਹੜੀਆਂ ਜੁੱਤੀਆਂ ਅਸੀਂ ਘੁੰਮ ਕੇ ਪਾ ਕੇ ਆਉਂਦੇ ਹਾਂ, ਉਹਦੇ ਨਾਲ ਘਰ ਗੰਦਾ ਹੋ ਜਾਏਗਾ। ਉਸ ਨੂੰ ਅਸੀਂ ਅਪਵਿੱਤਰ ਕਹਿੰਦੇ ਹਾਂ। ਭੈਣੋ ਅਤੇ ਭਰਾਵੋ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਡੇ ਹੱਕ 'ਚ ਰਹਿ ਕੇ ਲੜੇ, ਤਾਂ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਬੁਰਾਈ ਅਤੇ ਗੰਦਗੀ ਨਹੀਂ ਹੋਣੀ ਚਾਹੀਦੀ।
ਨਮਰਤਾ, ਬੇਨਤੀ, ਛੱਡ ਦੇਣਾ ਅਤੇ ਆਗਿਆਕਾਰਿਤਾ ਨੇ ਕੀ ਕੀਤਾ ਹੈ ਵੇਖਾਂਗੇ। ਆਪਣੀਆਂ ਜੁੱਤੀਆਂ ਪੈਰਾਂ ਤੋਂ ਉਤਾਰ ਦੇ, ਕਿਉਂਕਿ ਜਿਸ ਜਗ੍ਹਾ ਤੇ ਤੂੰ ਖੜਾ ਹੈ ਉਹ ਸਥਾਨ ਅਪਵਿੱਤਰ ਹੈ। ਤਦ ਯਹੋਸ਼ੂ ਨੇ ਉਸੇ ਤਰ੍ਹਾਂ ਹੀ ਕੀਤਾ, ਜੋ ਛੱਡਣਾ ਸੀ ਉਸਨੇ ਛੱਡ ਦਿੱਤਾ। ਅੱਜ ਤੁਹਾਡੇ ਜੀਵਨ ਦੇ ਵਿੱਚ ਜੋ ਵੀ ਅਪਵਿੱਤਰ ਕੁਝ ਹੈ, ਅੱਜ ਉਸ ਨੂੰ ਜੇ ਪਰਮੇਸ਼ਵਰ ਕਹਿ ਰਿਹਾ ਤਾਂ ਛੱਡ ਦੋ, ਤਾਂ ਉਹਦੇ ਪ੍ਰਤੀ ਤੁਸੀਂ ਆਗਿਆਕਾਰੀ ਹੋਣਾ ਹੈ। ਉਸ ਦਿਨ ਯਹੋਸ਼ੂ ਨੇ ਛੱਡ ਦਿੱਤਾ ਅਤੇ ਨਤੀਜਾ ਆਓ ਵੇਖਦੇ ਹਾਂ। ਯਹੋਸ਼ੂ ਦੀ ਕਿਤਾਬ ਛੇਵਾਂ ਅਧਿਆਇ ਵੀਹਵਾਂ ਵਚਨ। ਤਦ ਲੋਕਾਂ ਨੇ ਜੈ ਜੈਕਾਰ ਕੀਤਾ ਅਤੇ ਯਾਜਕ ਨਰਸਿੰਗੇ ਫੂਕਦੇ ਰਹੇ। ਜਦ ਲੋਕਾਂ ਨੇ ਨਰਸਿੰਗੇ ਦਾ ਸ਼ਬਦ ਸੁਣਿਆ ਤਾਂ ਬਹੁਤ ਹੀ ਉੱਚੀ ਆਵਾਜ਼ ਨਾਲ ਉਹਨਾਂ ਨੇ ਜੈ ਜੈਕਾਰ ਕੀਤਾ ਅਤੇ ਸ਼ਹਿਰਪਨਾਹ ਨੀਂਹ ਤੋਂ ਡਿੱਗ ਪਈ ਅਤੇ ਲੋਕ ਆਪਣੇ ਆਪਣੇ ਘਰੋਂ ਉਸ ਨਗਰ ਤੇ ਚੜ੍ਹ ਗਏ ਅਤੇ ਨਗਰ ਨੂੰ ਲੈ ਲਿਆ। ਪਿਆਰਿਓ, ਉਹਨਾਂ ਨੇ ਕੀ ਕੀਤਾ ਕਿ ਸ਼ਹਿਰਪਨਾਹ ਨੀਂਹ ਤੋਂ ਡਿੱਗ ਗਈ? ਕੁਝ ਨਹੀਂ ਕੀਤਾ। ਯਹੋਸ਼ੂ ਨੇ ਸਿਰਫ ਇੱਕ ਹੀ ਕੰਮ ਕੀਤਾ, ਪਰਮੇਸ਼ਵਰ ਦੇ ਕਹੇ ਅਨੁਸਾਰ ਕੀਤਾ। ਪ੍ਰਤੀਫਲ ਕੀ ਹੋਇਆ? ਉਸ ਦੇ ਸਾਹਮਣੇ ਜੋ ਮਹਾਨ ਯਰੀਹੋ ਨਗਰ ਸੀ, ਉਹ ਨਗਰ, ਸਾਰੀ ਪ੍ਰਜਾ ਯਰੀਹੋ ਨਗਰ ਦੇ ਆਲੇ ਦੁਆਲੇ ਸਾਰੇ ਹੀ ਸੱਤ ਵਾਰ ਘੁੰਮੇ, ਉੱਚੀ ਆਵਾਜ਼ 'ਚ ਪਰਮੇਸ਼ਵਰ ਦੀ ਮਹਿਮਾ ਕਰਦੇ ਹੋਏ। ਇਹਨਾਂ ਨੇ ਚਾਰੇ ਪਾਸੇ ਚੱਕਰ ਲਾਏ। ਬਸ ਪ੍ਰਭੂ ਯੀਸ਼ੂ ਮਸੀਹ ਜੋ ਸਵਰਗ ਤੋਂ ਉਤਰ ਆਏ ਸੀ, ਯਰੀਹੋ ਨਗਰ ਦੀ ਸ਼ਹਿਰਪਨਾਹ ਨੂੰ ਨੀਂਹ ਸਮੇਤ ਸੁੱਟ ਦਿੱਤਾ। ਯਹੋਸ਼ੂ ਨੇ ਜੋ ਕਰਨਾ ਸੀ ਕੀਤਾ, ਜੋ ਲੋਕਾਂ ਨੇ ਕਰਨਾ ਸੀ ਉਹ ਕੀਤਾ। ਪਰਮੇਸ਼ਵਰ ਨੇ ਆਪਣੇ ਦਿੱਤੇ ਵਚਨ ਦੇ ਅਨੁਸਾਰ ਹੀ ਕੀਤਾ। ਤੁਹਾਡੇ ਜੀਵਨ 'ਚ ਪਰਮੇਸ਼ਵਰ ਦੇ ਦਿੱਤੇ ਵਚਨ ਦੇ ਅਨੁਸਾਰ ਅਤੇ ਜੋ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਵਰ ਕਰੇ, ਤੁਹਾਡੇ ਜੀਵਨ 'ਚ ਨਮਰਤਾ ਹੋਣੀ ਚਾਹੀਦੀ ਆ। ਦੂਸਰਾ, ਬੇਨਤੀ ਵੀ ਕਰਨੀ ਆ। ਤੀਸਰਾ, ਜੋ ਛੱਡਣਾ ਹੈ ਉਹ ਛੱਡਣਾ ਹੈ। ਚੌਥਾ, ਆਗਿਆਕਾਰੀ ਬਣਨਾ ਹੈ। ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਪਰਮੇਸ਼ਵਰ ਤੁਹਾਡੇ ਹੱਕ 'ਚ ਰਹਿ ਕੇ ਜੋ ਤੁਹਾਡੇ ਲਈ ਰੁਕਾਵਟ ਹੈ, ਵਿਰੋਧ ਵਿੱਚ ਆ, ਉਹਨਾਂ ਵਿੱਚੋਂ ਹਰ ਇੱਕ ਨੂੰ ਤੋੜ ਕੇ ਤੁਹਾਨੂੰ ਰਾਹ ਵਿਖਾਉਣਾ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਿੱਤ ਦੇ ਦਵੇ? ਹਾਂ ਕਹਿਣ ਵਾਲੇ ਹੈ ਤਾਂ ਆਪਣੇ ਹੱਥ ਵਿਖਾਓ। ਪਰਮੇਸ਼ਵਰ ਮੈਨੂੰ ਜਿੱਤ ਦਵੇ, ਆਸ ਕਰ ਰਿਹਾ। ਆਓ ਆਪਾਂ ਮਿਲ ਕੇ ਪ੍ਰਾਰਥਨਾ ਕਰੀਏ। ਪ੍ਰਾਰਥਨਾ ਕਰਾਂਗੇ। ਪਵਿੱਤਰ ਪਿਤਾ, ਸਾਨੂੰ ਨਮਰਤਾ ਦੇ ਦਿਓ। ਪਰਮੇਸ਼ਵਰ ਪਿਤਾ, ਦੱਸੋ ਮੈਂ ਕੀ ਕਰਾਂ? ਬੇਨਤੀ ਕਰਨ ਦਾ ਮਨ ਸਾਨੂੰ ਦੇ ਦਿਓ। ਤੁਸੀਂ ਜੋ ਛੱਡਣ ਲਈ ਕਹਿ ਰਹੇ ਹੋ ਉਸ ਨੂੰ ਤੁਰੰਤ ਛੱਡ ਸਕੀਏ। ਐਸੀ ਆਗਿਆਕਾਰਿਤਾ ਦਿਓ ਅਤੇ ਸਾਡੇ ਜੀਵਨ ਦੇ ਵਿੱਚ ਅਚੰਭੇ ਕੰਮਾਂ ਨੂੰ ਕਰੋ। ਐਸੀ ਮਹਾਨ ਕਿਰਪਾ ਸਾਡੇ ਤੇ ਕਰ ਦਿਓ ਪਿਤਾ, ਜਲਦ ਹੀ ਉਸ ਨੂੰ ਅਸੀਂ ਵੇਖ ਸਕੀਏ, ਸਹਾਇਤਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम से आप सबको शालोम। मेरा नाम वेंकट अम्मा है। हम क्रिश्चियंस हैं, लेकिन अपनी मर्जी के अनुसार जीते थे। हम एक गरीब परिवार से हैं। हम एक छोटा सा काम करते हैं। मेरे पति काम करते थे, लेकिन पैसे घर में नहीं देते थे। परिवार का बिल्कुल ध्यान नहीं देते थे। उन पैसों से बहुत शराब पीते थे। मेरी बेटी को हार्ट की बीमारी थी, उसे हॉस्पिटल में एडमिट किए, उधार में पैसे लेकर इलाज करवाए, फिर भी वो ठीक नहीं हुई, वो गुजर गई। एक तरफ मेरे पति बहुत शराब पी रहे थे, दूसरी तरफ मेरी बेटी गुजर गई। मैं बहुत दुखी थी और कर्जे भी बहुत बढ़ गए थे। हमारे दुख को देखकर एक बहन हमें calvary temple के बारे में बताई। वो बावन दिनों में निर्माण किया गया बहुत बड़ा चर्च है। हर रविवार दो लाख से अधिक लोग आकर प्रभु की आराधना करते हैं। आप जैसे बहुत से लोग जो मुश्किल में हैं, calvary temple में वचन सुनकर उनका जीवन बदल रहा है। मुझे बहुत से गवाही दिखाई और मुझे calvary temple ले गई। मैं बहुत दुख में और कष्ट में calvary temple गई और उसी दिन वचन के द्वारा प्रभु मुझसे बात किए।
ਅੱਜ ਤੁਸੀਂ ਰੋ ਰਹੇ ਹੋ। ਤੁਸੀਂ ਆਪਣੇ ਪਾਪ ਦੇ ਬੋਝ ਅਤੇ ਜੀਵਨ ਦੇ ਕਸ਼ਟਾਂ ਦੇ ਕਾਰਨ, ਸ਼ਰਮਿੰਦਗੀ ਦੇ ਕਾਰਨ, ਆਦਤਾਂ ਦੇ ਕਾਰਨ, ਆਰਥਿਕ ਤੰਗੀ ਦੇ ਕਾਰਨ, ਬਿਮਾਰੀ ਦੇ ਕਾਰਨ, ਬੁਰੀਆਂ ਨਿੰਦਾਵਾਂ ਦੇ ਕਾਰਨ, ਬਹੁਤ ਸਾਰੇ ਵਿਸ਼ਿਆਂ ਦੇ ਵਿੱਚ ਤੁਸੀਂ ਰੋ ਰਹੇ ਹੋ। ਜੇ ਚਾਹੁੰਦੇ ਹੋ ਤੁਹਾਡਾ ਰੋਣਾ ਰੁਕ ਜਾਵੇ, ਇੱਕ ਹੀ ਇੱਕ ਰਸਤਾ ਹੈ। ਤੁਹਾਨੂੰ ਬਣਾਉਣ ਵਾਲੇ ਮੇਰੇ ਪਰਮੇਸ਼ਵਰ ਦੇ ਕੋਲ ਆਉਣ ਤੋਂ ਇਲਾਵਾ ਤੁਹਾਡਾ ਰੋਣਾ ਰੁਕੇਗਾ ਹੀ ਨਹੀਂ।
मैं अपनी मर्जी के अनुसार जीवन बिताई हूँ, इसलिए ऐसे हुआ मैं जानी। मैं पश्चाताप की और रोते हुए प्रार्थना की। calvary temple में वचन सुनकर मुझे बहुत हिम्मत मिली।
और मैं बहुत आनंद और खुशी के साथ अपने घर गई। उस दिन से मैं नियमित रूप से calvary temple जा रही हूँ, प्रभु का वचन सुन रही हूँ और आत्मिक रूप से आगे बढ़ रही हूँ। मेरे पति को बहुत बार चर्च आने कहती थी, लेकिन वो नहीं आते थे। कुछ दिनों के बाद बीमारी के कारण वो गुजर गए। मैं और मेरा बेटा calvary temple जाते थे। मेरे बेटे की शादी हुई और कर्जे भी बहुत हो गए थे। एक दिन मैं calvary temple गई और बहुत रोते हुए प्रभु से प्रार्थना की। प्रभु मुझ पर दया किए और मुझे एक लेडीज हॉस्टल में काम मिला। वहाँ मैं झाड़ू मारती थी और सफाई करती थी। मैं दो जगह काम करती थी। मैं कर्जों में थी, लेकिन प्रभु को दशमांश जरूर देती थी। प्रभु मुझ पे दया किए और मेरे कर्जे सारे दूर हुए। calvary temple में वचन सुनकर बहुत हिम्मत मिल रहा है। हम खुशी से अपना जीवन बिता रहे हैं। हम खुशी से है, इसका कारण है calvary temple में सुनाई जाने वाला प्रभु का पवित्र वचन है। मुझ जैसे बहुत से लोगों को प्रभु के बारे में बताना चाहती थी और calvary आवाज के द्वारा बहुत से लोगों को प्रभु का सुसमाचार सुनाई। मैं बहुत दुखी और बुरी स्थिति में थी। प्रभु के वचन से मुझे हिम्मत दिए सतीश कुमार जी को मेरा धन्यवाद। सारी महिमा आदर प्रभु को मिले।